ਸਾਮ ਨੂੰ 4 ਵਜੇ ਫੋਨ ਕੀਤਾ ਜੀ ਮੈਨੂੰ ਮੈਨੂੰ ਕਹਿੰਦਾ ਤੁਹਾਡਾ ਨਾਮ ਆਇਆ ਇਹ ਕਹਿੰਦਾ 20000 ਦਾ ਤੇ ਮੈਂ ਹਾਂ ਜੀ ਮੈਂ ਸ਼ਾਮ ਨੂੰ ਆ ਜਾਂ ਦੇ ਵਕਤ ਤੇ ਸ਼ਾਮ ਨੂੰ ਇਹਨਾਂ ਦਾ ਫੇਰ ਫੋਨ ਆ ਗਿਆ ਜੀ ਬਿਲਕੁਲ ਜੀ ਤੇ ਕਹਿੰਦੇ 45000 ਦਾ ਨਾਮ ਕਹਿੰਦੇ ਫੇਰ ਆਇਆ ਇਹ ਮੇਰੇ ਇਹ ਪੈਸਿਆਂ ਦਾ ਕੀ ਕਰੋਗੇ ਹਾਂ ਇਹ ਹੀ ਘਰ ਦੇ ਕੰਮ ਚ ਲਾਵਾਂਗੇ ਸਾਰੇ ਜੀ ਬਸ ਹੀ ਹਾਂ ਅੱਛਾ 4 ਵਜੇ ਦਾ ਫਸਟ ਪ੍ਰਾਈਜ਼ ਆਇਆ ਜੀ ਆਪਣੇ ਕੋਲ 12 24 ਲਗਾਤਾਰ ਦਿਨ 4 ਦਿਨਾਂ ਦੇ ਵਿੱਚ ਪ੍ਰਾਈਜ਼ ਤੇ ਪ੍ਰਾਈਜ਼ ਲੱਗ ਰਹੇ ਆ ਸਾਰੀਆਂ ਡੀਅਰ ਕੰਪਨੀ ਦੇ ਅੰਡਰ ਆਉਂਦੀਆਂ ਜੀ ਸਾਰੀਆਂ ਪੰਜਾਬ ਸਟੇ ਡੀਅਰ ਲਾਟਰੀ ਹੁੰਦੀ ਹੈ ਜੀ ਜੋ ਰਾਤ ਨੂੰ ਆਇਆ ਉਹ 8 ਵਜੇ 6 ਰੁਪਏ ਵਾਲੀ ਲਾਟਰੀ ਚ ਆਇਆ ਜੀ ਮੈਨਾਈ ਰੋਹਿਤ ਕੁਮਾਰ ਜੀ ਰੋਹਿਤ ਕੁਮਾਰ ਕਿੰਨੇ ਦਾ ਨਾਮ ਨਿਕਲਿਆ ਕਿਵੇਂ ਨਿਕਲਿਆ ਮੈਨੂੰ ਮੇਰੇ ਸਿਸਟਰ ਕੋਲ ਆਇਆ ਸੀ ਉਹਰੇ ਜੀ ਤੇ ਇਹਨਾਂ ਦੀ ਮੈਂ ਐਡ ਦੇਖਾ ਨਾ ਮੈਂ ਕਿਹਾ ਚਲੋ ਲਾਟਰੀ ਪਾ ਲੈਨੇ ਜੀ ਠੀਕ ਹੈ ਜੀ ਮੈਂ 500 ਦੀ ਲਾਟਰੀ ਪਾ ਗਾਇਆ ਜੀ ਤੇ ਇਹਨਾਂ ਨੇ ਮੈਨੂੰ ਜੀ ਸੁਆ ਸੋ ਸਾਮ ਨੂੰ 4 ਵਜੇ ਫੋਨ ਕੀਤਾ ਜੀ ਮੈਨੂੰ ਮੈਨੂੰ ਕਹਿੰਦਾ ਤੁਹਾਡਾ ਨਾਮ ਆਇਆ ਕਿ ਨਵੀਆ ਆਰਦਾ ਹਾਂ ਤੇ ਮੈਂ ਹਾਂ ਜੀ ਮੈਂ ਸ਼ਾਮ ਨੂੰ ਆਇਆ ਜਾਂਦੇ ਵਕਤ ਤੇ ਸ਼ਾਮ ਨੂੰ ਇਹਨਾਂ ਦਾ ਫੇਰ ਫੋਨ ਆ ਗਿਆ ਜੀ ਮੇਰੇ ਕੋਲ ਜੀ ਤੇ ਕਹਿੰਦੇ 45000 ਦਾ ਨਾਮ ਕਹਿੰਦੇ ਫੇਰ ਆਇਆ ਠੀਕ ਹੈ ਜੀ 95000 ਮੈਂ ਬਹੁਤ ਖੁਸ਼ ਹੋਇਆ ਜੀ ਮੈਂ ਜਲੋ ਜੀ ਵਧੀਆ ਜੀ ਮਗਾ ਜਲੋ ਪਹਿਲੀ ਵਾਰ ਲਾਟਰੀ ਪਾਈ ਸੀ ਠੀਕ ਹੈ ਪਹਿਲਾਂ ਕਦੇ ਮੈਂ ਲਾਟਰੀ ਨਹੀਂ ਪਾਈ ਅੱਛਾ ਪਹਿਲਾਂ ਨਹੀਂ ਪਾਈ ਕਦੇ ਨਾ ਕਦੇ ਨਹੀਂ ਪਾਈ ਜੀ ਅੱਛਾ ਫਿਰ ਇਹ ਪੈਸਿਆਂ ਦਾ ਕੀ ਕਰੋਗੇ ਹੁਣ ਇਹ ਹੀ ਘਰ ਦੇ ਕੰਮ ਚ ਲਾਵਾਂਗੇ ਸਾਰੇ ਜੀ ਬਸ ਜੀ ਹੁਣ ਕਾਤਾ ਮਾ ਬੋਲ ਪਾ ਗਿਆ ਕਿਥੋਂ ਆਈ ਸੀ ਮੈਂ ਡੱਬ ਵਾਲੀ ਤੋਂ ਅੱਜ ਡੱਬ ਵਾਲੀ ਤੋਂ ਤੇ ਪਹਿਲੀ ਵਾਰੀ ਲਾਟਰੀ ਪਈ ਇਹ ਤੋਂ ਪਹਿਲਾਂ ਨਹੀਂ ਨਾ ਪਹਿਲਾਂ ਕਦੇ ਨਹੀਂ ਪਹਿਲੀ ਵਾਰ ਲਾਟਰੀ ਪਈ ਹੈ ਜੀ ਇਹ ਪਹਿਲੀ ਵਾਰੀ ਚੰਗੀ ਆਈ ਪਹਿਲੀ ਵਾਰੀ ਭਾਈ ਆਈ ਹੈ ਕਦੇ ਆਪਾਂ ਪਹਿਲਾਂ ਕਦੇ ਪਾਈ ਨਹੀਂ ਜੀ ਪਹਿਲੀ ਵਾਰ ਲਾਟਰੀ ਪਈ ਸੀ ਵਧੀਆ ਨਾਮ ਆ ਗਿਆ ਜੀ 92000 ਰੁਪਏ ਆ ਗਏ ਜੀ ਖੁਸ਼ ਹੋਣ ਬਹੁਤ ਖੁਸ਼ ਆਏ ਜੀ ਹਾਂਜੀ ਕਰਨ ਜੀ ਹਾਂਜੀ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਜਿਹੜੇ ਆਪਣੇ ਨਾਲ ਜੁੜੇ ਹੋਏ ਆ ਲੰਬੇ ਟਾਈਮ ਤੋਂ ਸੋ ਕੱਲ ਜੋ ਪ੍ਰਾਈਜ਼ਾਂ ਦੀ ਝੜੀ ਲੱਗੀ ਹੋਈ ਹੈ ਕੱਲ ਉਹਦੇ ਵਿੱਚ ਦੋ ਪ੍ਰਾਈਜ਼ ਹੋਰ ਐਡ ਹੋ ਗਏ ਆ ਜੀ। ਇਹਦੇ ਵਿੱਚ 4 ਵਜੇ ਦਾ ਫਰਸਟ ਪ੍ਰਾਈਜ਼ ਆਇਆ ਜੀ ਆਪਣੇ ਕੋਲ 1224। ਅੱਛਾ ਇਹ ਹਫਤੇ ਦੇ ਵਿੱਚ ਦੂਸਰਾ ਫਰਸਟ ਪ੍ਰਾਈਜ਼ ਹੈ ਜੀ ਜੋ ਆਪਣੇ ਕੋਲ ਲੱਗ ਗਿਆ ਜਲਾਲਾਬਾਦ ਦੇ ਵਿੱਚ। ਨਹੀਂ ਤਾਂ ਫਰਸਟ ਪ੍ਰਾਈਜ਼ ਦੇਖੋ ਪ੍ਰਾਈਜ਼ ਜੋ ਵੀ ਹੋਵੇ ਪਰ ਜੋ ਫਰਸਟ ਪ੍ਰਾਈਜ਼ ਲੱਗ ਜਾਂਦਾ ਉਹ ਬਹੁਤ ਵੱਡੀ ਚੀਜ਼ ਹੋ ਜਾਂਦੀ ਹੈ ਜੀ ਹਫਤੇ ਦੇ ਵਿੱਚ ਦੋ ਵਾਰ ਹੀ ਆ ਗਿਆ ਜੀ ਆਪਣੇ ਕੋਲ। ਇਹਦੇ ਨੰਬਰ ਤੇ 50000 ਰੁਪਿਆ ਇਹਨਾਂ ਨੂੰ ਨਿਕਲੇ ਆ ਜੀ ਜੀ ਉਦੋਂ ਅਸੀਂ ਇਹਨਾਂ ਨੂੰ ਕਾਲ ਕੀਤੀ ਹੈ ਕਹਿੰਦੇ ਚਲੋ ਸ਼ਾਮ ਨੂੰ ਆਣੇ ਆ ਤੇ ਸ਼ਾਮ ਨੂੰ ਰਾਤ ਨੂੰ ਇਹਨਾਂ ਨੂੰ ਫੇਰ 45000 ਦਾ ਪ੍ਰਾਈਸ ਲੱਗ ਗਿਆ ਜੀ 92409 ਨੰਬਰ ਜੀ ਕਰਨ ਅਰਜੁਨ ਲਾਟਰੀ ਜਲਾਲਾਬਾਦ ਇੱਕ ਲੰਮਾ ਇਤਿਹਾਸ ਜਲਾਲਾਬਾਦ ਦੇ ਵਿੱਚ ਹੋਇਆ ਹੈ ਜੋ ਲਗਾਤਾਰ ਪ੍ਰਾਈਸ ਤੇ ਪ੍ਰਾਈਸ ਆ ਰਹੇ ਹੈ ਜੀ ਲਗਾਤਾਰ 3-4 ਦਿਨਾਂ ਦੇ ਵਿੱਚ ਪ੍ਰਾਈਸ ਤੇ ਪ੍ਰਾਈਸ ਲੱਗ ਰਹੇ ਹੈ ਜੀ ਜਿਵੇਂ ਆਪਾਂ ਪਿੱਛੇ ਵੀ ਦਿਖਾਇਆ ਸੀਗਾ ਜੀ ਕਿਹੜੀ ਲਾਟਰੀ ਪਈ ਸੀ ਇਹਨਾਂ ਨੇ ਜੀ ਇਹਨਾਂ ਨੇ ਲਾਟਰੀ ਜਿਹੜੀ 50000 ਰੁਪਏ ਨਿਕਲਿਆ ਜੀ ਉਹ 4 ਵਜੇ ਦੀ ਲਾਟਰੀ ਹੁੰਦੀ ਹੈ ਜੀ ਇਹ ਕਿਹੜੀ ਸਟੇਟ ਦੀ ਹੈ ਇਹ ਸਿੱਕਮ ਸਟੇਟ ਹੈ ਸਿਕਮ ਸਟੇਟ ਜੀ ਜਿਹੜੀ ਦੂਸਰੀ ਆ ਉਹ ਨਾਗਾਲੈਂਡ ਸਟੇਟ ਦੀ ਡੀਅਰ ਦੀ ਇਹ ਸਾਰੀਆਂ ਡੀਅਰ ਕੰਪਨੀ ਦੇ ਅੰਡਰ ਆਉਂਦੀਆਂ ਜੀ ਸਾਰੀਆਂ ਪੰਜਾਬ ਸਟੇਟ ਡੀਅਰ ਲਾਟਰੀ ਹੁੰਦੀ ਹੈ ਜੀ ਜੋ ਰਾਤ ਨੂੰ ਆਇਆ ਉਹ 8 ਵਜੇ 6 ਰੁਪਏ ਵਾਲੀ ਲਾਟਰੀ ਚ ਆਇਆ ਜੀ ਅੱਛਾ ਇਹ 10 ਰੁਪਏ ਵਾਲੀ ਲਾਟਰੀ ਹੈ ਜੋ 4 ਵਜੇ ਸੀ 4 ਵਜੇ ਜੀ ਉਸ ਤੋਂ ਪਹਿਲਾਂ ਆਪਾਂ ਸਾਰਿਆਂ ਨੂੰ ਦਿਖਾਏ ਸੀ ਕਿ ਪਿਛਲੀ ਵੀਡੀਓ ਦੇ ਵਿੱਚ ਵੀ ਦੇਖੋ ਕਰਨ ਅਰਜੁਨ ਲਾਟਰੀ ਚਲਾਲਾਬਾਦ ਕਰਨ ਅਰਜੁਨ ਲਾਟਰੀ ਚਲਾਲਾਬਾਦ ਕਰਨ ਅਰਜੁਨ ਲਾਟਰੀ ਚਲਾਲਾਬਾਦ ਕਰਨ ਅਰਜੁਨ ਲਾਟਰੀ ਚਲਾਲਾਬਾਦ ਇਹ ਪ੍ਰਾਈਜ਼ਾਂ ਦੀ ਇੱਕ ਲੰਬੀ ਲਿਸਟ ਲੱਗੀ ਪਈ ਹੈ ਜੀ ਆਪਣੇ ਕੋਲੇ ਰੋਜ਼ ਨਵੇਂ ਤੋਂ ਨਵੇਂ ਪ੍ਰਾਈਜ਼ ਆ ਰਹੇ ਆ ਜੀ ਆ ਪਿੱਛੇ ਆਪਾਂ ਦਿਖਾਇਆ ਸੀ ਜੋ ਕਰੋੜ ਆਪਣੇ ਕੋਲ ਇੱਕ ਡਿਜੀਟ ਤੋਂ ਮਿਸ ਹੋਇਆ ਸੀਗਾ ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਪ੍ਰਾਈਜ਼ ਆ ਰਹੇ ਆ ਦੇਖੋ ਕਈ ਕਸਮਰ ਸ਼ੋ ਨਹੀਂ ਕਰਦੇ ਉਦੋਂ ਅਸੀਂ ਐਡ ਨਹੀਂ ਵੀ ਕਰਦੇ ਕਿਉਂਕਿ ਅਸੀਂ ਦੇਖੋ ਕਿਸੇ ਦੀ ਪਰਸਨਲ ਲਾਈਫ 'ਚ ਨਹੀਂ ਇੰਟਰਫੇਅਰ ਕਰਦੇ ਜੋ ਆਪਣੇ ਕੋਲੇ ਆਂਦੇ ਆ ਕਿ ਹਾਂ ਜੀ ਅਸੀਂ ਵੀਡੀਓ ਬਣਵਾਵਾਂਗੇ ਅਸੀਂ ਉਹਨਾਂ ਨੂੰ ਹੀ ਖੜਾ ਕਰਦੇ ਆਂ ਜੀ ਪ੍ਰਾਈਜ਼ ਬਹੁਤ ਆ ਰਹੇ ਆ ਸਾਡੇ ਕੋਲ ਡੇਲੀ ਪ੍ਰਾਈਜ਼ ਆ ਰਹੇ ਆ ਜੀ ਜੀ ਉਸ ਤੋਂ ਬਾਅਦ ਹੁਣ ਆਪਣੇ ਕੋਲੇ ਕੋਲੀ ਬੰਪਰ ਚੱਲ ਰਿਹਾ ਜੀ 2.5 ਕਰੋੜ ਦਾ 22 ਤਿੰਨ ਦਾ ਡਰਾ ਹੈ ਪੰਜਾਬ ਸਰਕਾਰ ਦੀ ਟਿਕਟ ਹੈ अवेलेबल ਆ ਬਹੁਤ ਵੱਡਾ ਸਟਾਕ ਆਪਣੇ ਕੋਲੇ अवेलेबल ਹੈ ਤੁਸੀਂ ਸਾਡੇ ਕੋਲੇ ਆਓ ਇੱਕ ਸਪੈਸ਼ਲ ਧੰਨਵਾਦ ਜੋ ਦੂਰੋਂ ਦੂਰ ਆ ਰਹੇ ਕੱਲ ਆਪਣੇ ਕੋਲੇ ਜ਼ੀਰੋ ਤੋਂ ਕਸਟਮਰ ਆਏ ਸੀਗੇ ਲਾਟਰੀ ਪਾਂ ਪਹਿਲਾਂ ਉਹਨਾਂ ਦਾ ਧੰਨਵਾਦ ਅਗਰ ਵੀਡੀਓ ਦੇਖ ਰਹੇ ਆ ਮੈਂ ਹੈ ਨਹੀਂ ਸੀਗਾ ਸੋ ਮੁਕਸਰ ਤੋਂ ਜੀਰੇ ਤੋਂ ਫਰੋਜ਼ਪੁਰ ਤੋਂ ਫਰੀਦਕੋਟ ਤੋਂ ਵੀ ਕਸਟਮਰ ਲਾਟਰੀ ਪਾਣ ਆ ਰਹੇ ਆ ਜੀ ਆਪਣੇ ਕੋਲ ਇਹ ਪਿਆਰ ਹੈ ਜੀ ਲੋਕਾਂ ਦਾ ਆਪਣੇ ਨਾਲ ਜੀ ਬਿਲਕੁਲ ਹਾਂ ਜੀ ਭਾਈ ਜੀ ਖੁਸ਼ ਹਾਂ ਫਿਰ ਹਾਂ ਜੀ ਉਹ ਖੁਸ਼ ਹਾਂ ਜੀ ਮੈਂ ਖੁਸ਼ ਹਾਂ ਹਾਂ ਜੀ ਠੀਕ ਹੈ ਇਹ ਹੁਣ ਪਹਿਲੀ ਵਾਰੀ ਤੁਸੀਂ ਪਾਈ ਤੇ ਪਹਿਲੀ ਹਾਂ ਜੀ ਹਾਂ ਜੀ ਪਹਿਲੀ ਵਾਰ ਲਾਟਰੀ ਪਾਈ ਸੀ ਮੈਂ ਪਹਿਲਾਂ ਕਦੇ ਨਹੀਂ ਪਾਈ ਜੀ ਪਹਿਲੀ ਵਾਰੀ ਲਾਟਰੀ ਪਾਈ ਹੈ ਕੀ ਦਿਮਾਗ ਚ ਆਇਆ ਕਿ ਵੀਡੀਓ ਵੇਖ ਨਾ ਬਸ ਵੀਡੀਓ ਦੇਖਦੇ ਹੁੰਦੇ ਆ ਜੀ ਤਾਂ ਕਰਕੇ ਮੈਂ ਚਲ ਆਪਾਂ ਹੀ ਪਾ ਲੈਨੇ ਲਾਟਰੀ ਮੈਂ 500 ਦੀਆਂ ਵੀ ਲਾਟਰੀਆਂ ਪਾ ਲਈਆਂ 500 ਦੀਆਂ ਪਾ ਲਈਆਂ ਹਾਂ ਜੀ ਕੰਮ ਕੀ ਕਰਦੇ ਹੋ ਬਾਈ ਮੈਂ ਇਹ ਉਹਦਾ ਇਲੈਕਟ੍ਰੀਸ਼ੀਅਨ ਦਾ ਕੰਮ ਹੈ ਜੀ ਫੁੱਲ ਰੋਲ ਹਾਂ ਇਲੈਕਟ੍ਰੀਸ਼ੀਅਨ ਹਾਂ ਡਬਲ ਹਾਂ ਜੀ ਡਬਲ ਕੀ ਨਾਮ ਤੁਹਾਡਾ ਮੈਂ ਨਾ ਰੋਹਿਤ ਕੁਮਾਰ ਹਾਂ ਰੋਹਿਤ ਹਾਂ ਜੀ ਠੀਕ ਹੈ